ਅਰੇ ਸੁਣ ਲੈ ਇਹ ਨਾ ਦੋਨੋਂ ਪ੍ਰਾਣ ਦੀ ਲੜਾਈ ਆ ਜਾਂ ਨਾ ਕੋਈ ਲੜਾਈ ਜੋ ਇਹ ਪ੍ਰਾਣ ਜਾਂਦਾ ਤਾਂ ਬਾਹਰ ਹੈ ਬਾਹਰ ਦੋਨੋਂ ਪ੍ਰਾਣ ਜਿਹੜਾ ਦੋਨੋਂ ਦੋਨੋਂ ਓਏ ਕਹਿ ਗੱਲ ਜੋ ਤੱਕ ਜੋ ਤੱਕ ਤੇਰੇ ਦੋਨੋਂ ਦੀ ਸ਼ਾਂਤੀ ਨਾ ਹੋਊਗੀ ਜਿਹਨਾਂ ਦੇ ਹੱਥ 'ਚ ਮਲਾਇਆ ਜਾਊਗਾ ਵੀ ਜਿਹੜੀ ਗੱਲ ਜਿਹੜਾ ਗੱਲ ਕਰਦਾ ਉਹਨੇ ਵੀ ਮਾਇਆ ਦਿੰਦਾ ਹੈ ਜਣਾਵਾ ਨੂੰ ਪਤਾ ਲੱਜਾਂਦਾ ਵੀ ਫਰਾਣਾ ਗੱਲ ਤਾਂ ਫਰਾਣਾ ਸਹੀ ਹੈ ਗੁੰਡੇ ਬੰਦਿਆਂ ਦਾ ਰਾਜ ਕਰਾ ਰਿਹਾ ਗੁੰਡੇ ਬੰਦਿਆਂ ਨੂੰ ਬਣਾ ਰਿਹਾ ਜਿਹਨਾਂ ਦਾ ਕਰਪਟ ਮੈਂ ਤੁਹਾਨੂੰ ਦੱਸਣਾ ਵੀ ਕਿੱਥੇ ਆਜਾ ਬਣਾਗਰਾ ਜਿਹਨਾਂ ਦਾ ਸਟੇਟਸ ਵੇਖ ਲਓ ਜੀ ਮੈਂ ਕਿਹੜਾ ਬੰਦਾ ਬਲਾਤਕਾਰੀ ਜੋਰੀ ਕਿਤੇ ਵੀ ਵੇਖੋ ਜਿਹੜੇ ਬੰਦੇ ਇਹਨਾਂ ਦੇ ਗਰੁੱਪ ਦੇ ਵਿੱਚ ਚੱਲ ਰਹੇ ਆ ਇਹਨਾਂ ਦਾ ਪਿਛਲਾ ਸਟੇਟਸ ਦੇਖ ਲਿਓ ਨਹੀਂ ਆਹ ਤਾਂ ਇਕੱਲੇ ਇਕੱਲੇ ਤਾਂ ਪਾ ਲਾਂਗੇ ਗੁੰਡੇ ਬੰਦੇ ਲਿਆ ਕੇ ਗੁਰਦੁਆਰੇ ਤੇ ਰਾਜ ਕਰ ਰਹੇ ਸਿੱਖਾਂ ਦਾ ਕੀ ਬਣੂਗਾ ਇਹ ਦੱਸੋ ਮੈਨੂੰ ਸਿੱਖ ਧਰਮ ਦਾ ਨਾਅਸ ਇਹ ਸਿੱਖ ਕੌਮ ਹੀ ਕਰ ਰਹੀ ਆ ਸੱਚੇ ਬੰਦੇ ਨੂੰ ਲੱਗਣ ਨਹੀਂ ਦੇ ਰਹੀ ਗੁਰਦੁਆਰਿਆਂ ਦੀ ਜਿਹੜੀ ਆ ਦੋਲ ਕੁੱਤ ਕਾਬਜ ਹੁੰਦਾ ਫਿਰ ਉਹਦਾ ਖਸਾ ਦੁਬਾਰਾ ਕਰਦਾ ਇਹ ਸੰਗਤ ਜੀ ਕਿੱਥੇ ਜਾਊ ਸਤ ਸਮਨ ਸਾਹ ਸੰਗਤ ਜੀ ਮੈਂ 2800 ਹੁਣ ਤੱਕ ਲਗਾਤਾਰ ਸਰਪੰਚ ਰਹੇ ਰਿਆਂ ਪਿੰਡ ਗੋਤਪਗਰ ਦਾ ਤੇ ਇੱਥੇ ਆਏ 2-3 ਸਾਲ ਬਾਅਦ ਕਮੇਟੀ ਚੇਂਜ ਹੁੰਦੀ ਆ ਪਿਛਲੇ 1.5 ਸਾਲ ਤੋਂ ਕਮੇਟੀ ਚੇਂਜ ਕੀਤੀ ਕਮੇਟੀ ਚੇਂਜ ਕੀਤੀ ਇਹ ਮੇਰਾ ਪਤੀ ਜਾਹੀ ਅਮਰਤਾ ਰਹੀ ਤੇ ਮੈਂ ਵੀ ਸੋਚਿਆ ਤੇ ਚਲੋ ਮੇਰਾ ਪਤੀ ਜਾਵਾ ਆਪਾਂ ਇਹਨੂੰ ਬਣਾ ਲਈਏ ਤੇ ਸਾਲ ਕਿਤੇ ਨਿਕਲਿਆ ਬੜਾ ਵਧੀਆ ਹੁਣ ਇਹਦੇ ਇਹਨੇ ਮਤਲਬ ਦੋਆਂ ਤਨਾ ਮਹੀਨਿਆਂ ਚ ਇੱਕ ਟੋਨੀ ਮੁੰਡਾਵਾ ਉਹਨੂੰ ਇਹਨੇ ਕੁੜੀਆਂ ਦੇ ਗਾਲਾਂ ਕੱਢੀਆਂ ਉਹ ਵੀ ਮੇਰੇ ਘਰ ਆ ਕੇ ਰੋਇਆ ਫਿਰ ਉਹਦਾ ਮੈਂ ਇਹਦੇ ਕੋਲ ਮਾਫੀ ਮੰਗੀ ਸਕੋ ਵੀ ਚੱਲ ਜਾ ਮੇਰਾ ਭਤੀ ਜਾਵਾ ਲੇਖ ਟੋਨੇ ਤੈਨੂੰ ਗਾਲਾਂ ਕੱਢੀਆਂ ਮੈਂ ਅਸਚੀ ਦੀ ਮਾਫੀ ਮੰਗਦਾ ਉਤੋਂ ਪਹਿਲਾਂ ਇੱਕ ਥਾਣੇਦਾਰ ਪੁਲਿਸ ਵਾਲਾ ਉਹਨੂੰ ਇਹਨੇ ਗਾਲਾਂ ਕੱਢੀਆਂ ਉਹਦਾ ਮੈਂ ਡਾਇੰਗਲ ਦੇ ਵਿੱਚ ਬੈ ਕੇ ਤਕਰੀਬਨ 4 ਵਜੇ ਹੀ ਟਾਈਮ ਪਿੰਡ ਦੀ ਸੰਗਤ ਇਕੱਠੀ ਕੀਤੀ ਡਾਇੰਗਲ ਦਾਂ ਗਲਦੀ ਵਿੱਚ ਬਹਿ ਕੇ ਇਹਨਾਂ ਦਾ ਮੈਂ ਰਾਈ ਨਾਮਾ ਕਰਾਇਆ ਉਦੋਂ ਮੈਂ ਜਾਓ ਥਾਣੇਦਾਰ ਕੋ ਮੈਂ ਮਾਫੀ ਮੰਗੀ ਤੇ ਚੱਲ ਯਾਰ ਮੇਰਾ ਭਤੀਜਾ ਵਾ ਜੇ ਤੈਨੂੰ ਵੱਧ ਘਾਟੇ ਨੇ ਕਹਿਤਾ ਮੈਂ ਮਾਫੀ ਮੰਗ ਲੈਣਾ ਤੇ ਗੱਲ ਨੂੰ ਪੱਕਾ ਕਰੀਏ ਉਹਦੇ ਬਾਅਦ ਜੱਜ ਤੋਂ 15 20 ਦਿਨ ਦੀ ਗੱਲ ਆ ਜੀ ਇੱਕ ਜਨਾਨੀ ਆਈ ਉਹਨੂੰ ਮਾਰਨ ਪੈ ਗਿਆ ਏ ਉਹ ਦਰਖਾਸਤ ਜੀ ਵੀ ਤੇ ਬਠਾਣੇ ਦੇ ਵਿੱਚ ਪੈਣ ਗਈ ਆ 40 40 50 50 ਬੰਦੇ ਜਾਂਦੇ ਰੇ ਆ ਜਿਹੜਾ ਮੈਂ ਫਿਰ ਕਹਿ ਕੇ ਰਾਈ ਨਾਮਾ ਕਰਵਾਇਆ ਇਹਨਾਂ ਦਾ ਇਹ ਬੰਦੇ ਦਾ ਕੰਮ ਹੀ ਵੇਖੋ ਗੁਰਦੁਆਰਾ ਤੇ ਹੁੰਦਾ ਨਿਵਰਤਾ ਸਾਥ ਕੰਮ ਕਰੋ ਸੇਵਾ ਵਾ ਇਹ ਗੁਰੂ ਕਰਕੇ ਇਖਦਾ ਨਹੀਂਗਾ ਇਹ ਮਸੇ ਬੱਕ ਨਹੀਂ ਕਰੂ ਕਰਦੀ ਪੱਖਵਾਜੀ ਨਹੀਂ ਕਰਨੀ ਚਲੋ ਅੱਜ ਮੈਂ ਇੱਕ ਗੱਲ ਪੁੱਛਾਂ ਹਾਂ ਹਾਂਜੀ ਤੁਸੀਂ ਵੀ ਸਰਪੈਂਚੋ ਸਿੱਖੋ ਜੋ ਗੁਰਦੁਆਰੇ ਦੇ ਵਿੱਚ ਅੱਜ ਹੋਇਆ ਜੋ ਮਾਖੀ ਦੇਖਿਆ ਬਹੁਤ ਮਾੜਾ ਇਹ ਸਹੀ ਹੋਇਆ ਇਹ 4 ਹਫ਼ਤੇ ਤੋਂ ਰਹੀ ਕੋਈ ਸ਼ਰਾਰਤੀ ਸ਼ਰਾਰਤੀ ਬੰਦੇ ਆ ਜੀ ਸਾਡਾ ਮੇਰਾ ਭਤੀਜਾ ਇਹਦਾ ਮੈਂ ਚਾਚਾ ਵਾਂ ਇਹ ਸਾਨੂੰ ਸਾਡੇ ਪਰਿਵਾਰ 'ਚ 파ਟੋ ਤਾੜ ਪਾਉਣੇ ਜਾਂਦੇ ਆ 2-4 ਸ਼ਰਾਰਤੀ ਬੰਦੇ ਜਿਨ੍ਹਾਂ ਮਗਰ ਲੱਗੇ ਆ ਇਹ ਉਹਨਾਂ ਮਗਰ ਲੱਗਾ ਉਹਨਾਂ ਨੇ ਇਹਨਾਂ ਨੂੰ ਗਾੜੀ ਲਾਇਆ ਉਹ ਸਾਡੇ ਪਰਿਵਾਰ 'ਚ ਲੜਾਈ ਕਰਾਉਣੇ ਜਾਂਦੇ ਆ ਅੱਜ ਚੌਥਾ ਚਾਂਸ ਆ ਜੀ ਅੱਜ ਪਹਿਲਾ ਨਹੀਂਗਾ ਹੁਣ ਮਸਲਾ ਕੀ ਹੱਲ ਹੋਇਆ ਹੁਣ ਮਸਲਾ ਵੇਖੋ ਜੀ ਇਹੀ ਤੇ ਤੁਹਾਡੇ ਸਾਹਮਣੇ ਆ ਵੀ ਸਾਰਿਆਂ ਨੂੰ ਟਾਈਮ ਦਿੱਤਾ ਵੀ ਅਹੀ ਵਿੱਚ ਨਹੀਂ ਬ ਕੋਈ ਤਰਾਜ ਨਹੀਂ ਅੱਧਾ ਘੰਟਾ ਲਾਇਆ ਨਹੀਂ ਇਹਨਾਂ ਕੋਈ ਕਮੇਟੀ ਜੁਣੀ ਹੁਣ ਜਦੋਂ ਫਿਰ ਹਾਰ ਕੇ ਅਸੀਂ ਆਪਣੇ ਆਪ ਨੂੰ ਇੱਕ ਪ੍ਰਧਾਨ ਸਾਹਿਬ ਪਹਿਲਾਂ ਵੀ ਰਿਹਾ ਵਾ ਸਿਆਣਾ ਬੰਦਾ ਵਾ ਇਹ ਕਰਕੇ ਦੇਈ ਉਹਨੂੰ ਮੱਧੇ ਜਾਣਾ ਰਹਿ ਰੱਖ ਦੇ ਆਈ ਉਹਨੂੰ ਸਰਪਾ ਸਾਹਿਬ ਬਾਤਾਂ ਗਾੜੀ ਜਿਹੜੇ ਮੈਂਬਰ ਆ ਉਹ ਸੰਗਤ ਦੀ ਰਾਇ ਨਾਲ ਫੇਰ ਚੋਣ ਲੱਗ ਨੰਬਰ ਲੌਂਗ ਸਿੰਘ ਜੀ ਕੀ ਕਹਿਣਾ ਚਾਹੋਗੇ ਜੋ ਇਹ ਸਾਰੀ ਘਟਨਾਕ੍ਰਮ ਹੋਈ ਹੈ ਇਹ ਬਹੁਤ ਮਾੜੀ ਘਟਨਾ ਹੋਈ ਜੀ ਇਸ ਘਟਨਾ ਨੂੰ ਕਾਫੀ ਦਿਨ ਦੇ ਇਹਨਾਂ ਨੂੰ ਅਲੱਗ-ਅਲੱਗ ਕਰ ਰਹੇ ਸੀ ਇਹ ਘਟਨਾ ਨਾਮ ਵਾਪਰੇ ਜੋ ਕਿ ਗੁਰੂ ਘਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਹੈ ਇਹ ਨਹੀਂ ਹੋਣੀ ਚਾਹੀਦੀ ਮੈਂ ਪਹਿਲਾਂ ਵੀ ਮਤਲਬ 5-6 ਸਾਲ ਲਈ ਟੇਕ ਉਪਦਾਨ ਘਿਚ ਰਿਹਾ ਮੈਂ ਤੇ ਇਹਨਾਂ ਨੇ ਕਿਹਾ ਵੀ ਬਦਲੇ ਕਰਨਾ ਮੈਂ ਹੱਥ ਜੋੜ ਕੇ ਬਦਲੀ ਆ ਪਹਿਲਾਂ 2 ਮਹੀਨੇ ਕਹਿਤਾ ਸੀ ਮੈਂ ਬਦਲੀ ਹੋਣਾ ਸੋ ਹੁਣ ਇਹਨਾਂ ਦੇ ਆਪੋ ਦੇ ਵਿੱਚ ਉਹ ਚਾਚਾ ਉਹ ਚਾਚਾ ਔਰ ਭਤੀਜਾ ਵੈ ਜਿਨ੍ਹਾਂ ਦਾ ਆਪੋ ਦੇ ਵਿੱਚ ਕਰਕੇ ਦੂਸਰੀ ਜਨਤਾ ਜੋ ਪਬਲਿਕ ਨਾਲ ਸਪੋਰਟ ਦੇ ਕੇ ਉਹਨਾਂ ਨੂੰ ਪੜਨਦਾ ਹੀ ਘਰ ਉਹਨਾਂ ਦਾ ਵਰਨੇ ਜੋ ਕਿ ਇੱਕ ਥਾਂ ਤੇ ਰਹਿਣ ਵਾਲੇ ਸੀ ਅੱਜ ਉਹਨਾਂ ਨੂੰ ਲੱਗ ਲੱਗ ਕੀਤਾ ਜਾ ਰਿਹਾ ਹੈ ਜੋ ਗੁਰੂ ਘਰ ਦੀ ਸੇਵਾ ਹੈ ਇਹ ਨਮਾੜੇ ਬਣ ਕੇ ਗਰੀਬ ਬਣ ਕੇ ਕਰਨੀ ਚਾਹੀਦੀ ਹੈ ਪਰ ਤੁਸੀਂ ਪ੍ਰਧਾਨ ਬਣੇ ਹੋ ਤੁਹਾਨੂੰ ਧੰਨਵਾਦੀ ਹਾਂ ਜੋ ਫਿਰ ਮੇਰੀ ਗਲਤੀ ਹੈ ਮੈਂ ਭਾਜੀ ਨਾਲ ਸੀ ਚੁੱਪ ਕਰਾ ਰਹੀ ਸੀ ਭਾਜੀ ਅੱਜ ਜੋ ਹੋਇਆ ਗੁਰਦੁਆਰੇ ਵਿੱਚ ਇੱਕ ਸਿੱਖ ਹੋਣ ਦੇ ਨਾਤੇ ਤੁਸੀਂ ਸਿੱਖੋ ਮੈਂ ਵੀ ਸਿੱਖਾਂ ਸ਼ੋਭਾ ਦਿੰਦਾ ਸੀ ਸਭ ਤੋਂ ਪਹਿਲੇ ਫਤਿਹ ਪ੍ਰਵਾਨ ਕਰਨੀ ਵਾਹਿਗੁਰਜੀ ਦਾ ਖਾਲਸਾ ਸ੍ਰੀ ਵਾਹਿਗੁਰਜੀ ਕੀ ਫਤਿਹ ਹਾਂਜੀ ਭਾਈ ਸਾਬ ਜੀ ਮੈਂ ਯੂਰਪ ਚ ਰਹਿਣਾ ਮਾਂ ਤੇ ਇਹ ਜਿਹੜੀ ਲੜਾਈ ਝਗੜਾ ਜਿਤੋਂ 10 12 ਦਿਨੋਂ ਕੇ ਮੈਂ ਸੁਣ ਰਿਹਾ ਹਾਂਗਾ ਤੇ ਅੱਜ ਜਿਹੜੀ ਇਕੱਠ ਰੱਖੀ ਗਈ ਹੈਗੀ ਗੁਰਦੁਆਰ ਦੇ ਵਿੱਚ ਤੇ ਗੁਰਦੁਆਰ ਦੇ ਵਿੱਚ ਇਕੱਠੋਂ ਆਉਂਦੇ ਨਾਲ ਮੈਂ ਦੇਖਿਆ ਕਿ ਜਿਹੜੀ ਗੁਰੂ ਮਾਰੇ ਦੀ ਉਹ ਬੇਅਦਬੀ ਬਹੁਤ ਜ਼ਿਆਦਾ ਹੁੰਦੀ ਦੇਖੋ ਘਰਾਂ ਦੇ ਵਿੱਚ ਲੜਾਈਆਂ ਹੁੰਦੀਆਂ ਝਗੜੇ ਹੁੰਦੇ ਉਹ ਮਸਲੇ ਲੱਗਾ ਪਰ ਜਿਹੜਾ ਗੁਰੂ ਘਰ ਦਾ ਮਸਲਾ ਵਾ ਉਹ ਗੁਰੂ ਘਰ ਨੂੰ ਮੁੱਕ ਰੱਖ ਦਿਆ ਆ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨੂੰ ਨੋਹਾਜਰ ਨਾਜਰ ਸਮਝ ਦਿਆ ਆ ਸੰਗਤ ਦੇ ਵਿੱਚ ਜਿਹੜੇ ਕੋਈ ਅਸਰਾਰਤੀਆਂ ਅੰਸਰ ਆ ਜਿਹੜੇ ਉਹ ਇਦਾਂ ਦੇ ਕੰਮ ਕਰਦੇ ਆ ਇਹ ਬਹੁਤ ਮਾੜੀ ਘਟਨਾਵਾਂ ਦੇਖੋ ਜੀ ਗੁਰੂ ਗੁਰੰਖ ਸਾਹਿਬ ਜਿਹੜੇ ਦੁਨੀਆ ਦੇ ਮਾਲਕ ਆ ਦੁਨੀਆ ਦੇ ਦੀਨ ਮਾਲਕ ਆ ਸਾਡੇ ਪਿਓ ਆ ਸਾਡੇ ਬਾਪ ਆ ਤੇ ਉਹਨਾਂ ਦੀ ਹਜ਼ੂਰੀ ਦੇ ਵਿੱਚ ਜਦੋਂ ਇਦਾਂ ਦੇ ਕੰਮ ਹੁੰਦੇ ਆ ਤਾਂ ਸਾਨੂੰ ਦੁੱਖ ਲੱਗਦਾ ਕਿਹਨੂੰ ਦੁੱਖ ਲੱਗਿਆ ਚਾਹੇ ਨਹੀਂ ਲੱਗਿਆ ਮੈਨੂੰ ਨਹੀਂ ਪਤਾ ਪਰ ਮੈਨੂੰ ਇਸ ਗੱਲ ਦਾ ਭਾਅ ਹਿੱਸਾ ਜੀ ਮੈਂ ਦਿਲੋਂ ਕਹਿ ਰਿਹਾ ਕਿ ਮੈਨੂੰ ਦੁੱਖ ਹੀਗਾ ਮਹਾਰਾਜਾ ਲੋਪੇਟ ਕੀਤੀ ਕੋਈ ਆਪਣੇ ਕਹਾਣੀ ਸੁਣਾ ਰਿਹਾ ਕੋਈ ਆਪਣੇ ਕਹਾਣੀ ਸੁਣਾ ਰਿਹਾ ਜਿਹੜੀਆਂ ਕਹਾਣੀ ਹੁੰਦੀਆਂ ਗੁਰੂ ਘਰ ਤੋਂ ਬਾਹਰ ਹੁੰਦੀਆਂ ਪਰ ਜੇ ਅੱਜ ਗੁਰੂ ਘਰ ਦੇ ਵਿੱਚ ਇਕੱਠ ਰੱਖਿਆ ਗਿਆ ਹੈਗਾ ਤੇ ਸਾਡਾ ਫਰਜ ਬੰਦ ਆਏਗਾ ਸਾਰਿਆਂ ਦੀ ਇੱਕ ਦੂਜੇ ਦੀ ਸਹਿਮਤੀ ਦੇ ਨਾਲ ਇਹ ਕੰਮ ਜਿਹੜਾ ਹੋ ਜਾਂਦਾ ਬਾਕੀ ਮੈਂ ਤੁਹਾਡੇ ਮਾਦੀਮ ਰਾਈ ਇਹ ਬੇਨਤੀ ਕਰਨਾ ਚਾਹਨਾ ਪੂਰੇ ਇੰਡੀਆ ਦੇ ਵਿੱਚ ਜਾਂ ਆਲ ਵਰਲਡ ਦੇ ਵਿੱਚ ਇੱਥੇ ਤੇ ਵੀ ਇਹ ਚੈਨਲ ਸੁਣਦਾ ਵਾ ਇੱਧਰ ਮੇਰਾ ਚਾਚਾ ਵਾ ਤੇ ਉਧਰ ਮੇਰਾ ਭਰਾ ਵਾ ਸਾਡੇ ਇੱਕ ਹੀ ਪਰਿਵਾਰ ਆ ਸਾਡੇ ਪਰਿਵਾਰ ਦੇ ਵਿੱਚ ਥੋੜੀ ਬਹੁਤੀ ਜਿਹੜੇ ਬਾਹਰ ਦੇ ਬਾਹਰ ਦੇ ਅੰਸਰ ਅੰਸਰ ਆ ਉਹਨਾਂ ਨੇ ਕੋਈ ਰਫੜ ਪਾਤਾ ਵਾ ਉਹਦੀ ਵਜ੍ਹਾ ਕਰਕੇ ਜਿਹੜਾ ਮਸਲਾ ਹੱਥ ਤੱਕ ਪਹੁੰਚ ਗਿਆ ਵਾ ਇੱਕ ਦੋ ਝਗੜੇ ਵੀ ਹੋਏ ਆ ਜਿੱਦਾਂ ਉਹਨਾਂ ਨੇ ਸਿਆਪੇ ਫੈਸਲੇ ਕਰਾਏ ਜੇ ਬੋ ਹਨਾ ਚਲੋ ਉਹਦੇ ਮੁਤਾਬਕ ਚਾਹਦੇ ਹੀ ਕਿ ਵੀ ਅੱਗੇ ਕੰਮ ਨਾ ਵਧੇ ਪਰ ਜੇ ਅੱਗੇ ਕੰਮ ਵਧ ਰਿਹਾ ਤੇ ਮੈਂ ਹੀ ਬੇਨਤੀ ਕਰ ਰਿਹਾ ਆਂਗਾ ਵੀ ਸੰਗਤ ਦੇ ਵਿੱਚ ਸੰਗਤ ਜੀ ਅੱਜ ਜੋੜ ਕੇ ਬੇਨਤੀ ਆ ਇੱਧਰ ਮੇਰਾ ਚਾਚਾ ਤੇ ਉੱਧਰ ਮੇਰਾ ਭਰਾ ਵਾ ਚਾਚਾ ਵੀ ਪਿੱਛੇ ਹੋ ਜਾਏਗਾ ਭਰਾ ਵੀ ਪਿੱਛੇ ਹੋ ਜਾਏਗਾ ਤੇ ਹੱਥ ਜੋੜ ਕੇ ਬੇਨਤੀ ਆਡੀ ਸੰਗਤ ਆਣਾ ਉਹ ਸੰਗਤ ਸਾਂਝੀ ਰੂਪ ਦੇ ਵਿੱਚ ਆਪਣੀ ਕਮੇਟੀ ਚ ਚੁਣ ਲੈ ਆਪਣਾ ਪ੍ਰਧਾਨ ਚੁਣ ਲੈ ਇਹਨੂੰ ਕੰਮ ਨੂੰ ਖਤਮ ਕੀਤਾ ਜਾਏ ਕਿਉਂਕਿ ਜਿਹੜੇ ਇਹ ਮਸਲੇ ਆ ਇਹ ਗੁਰੂ ਘਰ ਦੇ ਆ ਸੰਗਤ ਦੇ ਆ ਪਿੰਡ ਦੇ ਆ ਇਹ ਗੁਰੂ ਗੁਰੂ ਘਰ ਜਿਹੜਾ ਕਿਸੇ ਦੇ ਪਿਓ ਦਾ ਨਹੀਂ ਹੈਗਾ ਉਹ ਸੰਗਤ ਦਾ ਸਾਂਝਾ ਦੇਖੋ ਜੀ ਆਪਣੇ ਤਿੱਲ ਫੁੱਲ ਕਮਾਈ ਦੇ ਵਿੱਚੋਂ ਕੋਈ ਹਿੱਸਾ ਪਾਉਂਦਾ ਕੋਈ 10 ਰੁਪਏ ਪਾਉਂਦਾ ਕੋਈ 20 ਪਾਉਂਦਾ ਕੋਈ ਰੁਪਏ ਪਾਉਂਦਾ ਕੋਈ ਲੱਖਾਂ ਨਾ ਪਾਉਂਦਾ ਪਰ ਉਹ ਆਪਣੀ ਸਰਦਾ ਮੁਤਾਬਕ ਜੋ ਦਾ ਹਿੱਸਾ ਬੰਦਾ ਉਹਦਾ ਪਾਉਂਦਾ ਤੇ ਉਹ ਸੰਗਤ ਦਾ ਹੱਕ ਵੀ ਬੰਦਾ ਉਥੇ ਕੋਈ ਇਹ ਨਹੀਂ ਉਹਨਾਂ ਜਗੀਦਰ ਸਰਪੰਚ ਦੀ ਚੱਲਣੀ ਚਾਹੀਦੀ ਤੇ ਨਾ ਉਥੇ ਪ੍ਰਧਾਨ ਦੀ ਚੱਲਣੀ ਚਾਹੀਦੀ ਉਥੇ ਸਿਰਫ ਤੇ ਸਿਰਫ ਸੰਗਤ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹੜੀ ਜਾਗਦੀ ਜੋਤ ਆ ਉਹਨਾਂ ਦੀ ਚੱਲਣੀ ਚਾਹੀਦੀ ਆ ਬੰਦੇ ਦੀ ਕੋਈ ਔਕਾਤ ਨਹੀਂ ਹੈਗੀ ਜੀ ਬੰਦੇ ਦੀ ਕੋਈ ਔਕਾਤ ਨਹੀਂ ਹੈਗੀ ਬਾਕੀ ਬਹੁਤ ਬਹੁਤ ਧੰਨਵਾਦ ਸਾਰਿਆਂ ਸੰਗਤਾਂ ਦਾ ਜਿਹੜਾ ਅੱਜ ਉਹਨਾਂ ਨੇ ਫੈਸਲਾ ਕਰਕੇ ਸਰਦਾਰ ਮੁੱਖਾ ਸਿੰਘ ਜੀ ਆ ਉਹਨਾਂ ਨੂੰ ਜਿਹੜਾ ਸਰੂਪਾ ਪਾਇਆ ਵਾ ਤੇ ਬਾਕੀ ਜਿਹੜੀ ਕਮੇਟੀ ਆ ਉਹਦੇ ਵਿੱਚ ਕੋਈ ਚੇਂਜ ਕਰਨਾ ਚਾਹੋ ਤਾਂ ਅੱਗੇ ਕਰ ਸਕਦੇ ਆ ਨਹੀਂ ਕਰਨਾ ਚਾਹੋ ਤਾਂ ਸੰਗਤ ਦੀ ਮਰਜ਼ੀ ਆ ਸੰਗਤ ਦਾ ਗੁਰਦੁਆਰਾ ਵਾ ਸੰਗਤ ਦੀ ਦੇਣ ਆ ਸੰਗਤ ਦੇਖੇ ਇੰਨੀਆਂ ਕਿ ਬੇਨਤੀਆਂ ਪ੍ਰਵਾਨ ਕਰਦੀਆਂ ਬਾਕੀ ਬਹੁਤ ਬਹੁਤ ਧੰਨਵਾਦ ਚੈਨਲ ਦਾ ਜਿਹੜਾ ਇਨਸਾਫ ਚੈਨਲ ਆ ਦੂਜੇ ਕਿਹੜੇ ਚੈਨਲ ਆ ਜੀ ਆ ਜੀ ਮੈਂ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਡੇ ਦੇਖੋ ਜੀ ਕੀ ਕਹਿਣਾ ਚਾਹੋਗੇ ਸੰਗਤ ਜੀ ਗੁਰੂ ਘਰ ਦਾ ਸਰੋਕਾ ਪ੍ਰਧਾਨ ਬਣਿਆ ਨੂੰ 3 ਸਾਲ ਦਾ ਟਰਨਓਵਰ ਹੀ ਹੈ ਜਾਂ 1.5 ਸਾਲ ਹੋਇਆ ਇਹ ਗੁਰਦੁਆਰਾ ਸਾਹਿਬ ਇਹਦੇ ਤੇ ਕਾਬਜ ਹੋਇਆ ਸਰਪੰਚ ਹਰਜਿੰਦਰ ਸਿੰਘ ਸਾਹਿਬ ਦਾ ਸਰਪੰਚਾ ਰਹੋ ਉਹ ਹੈ ਜਿਹੜਾ ਸੰਗਤ ਨੂੰ ਗੁੰਮਰਾਹ ਕਰ ਰਿਹਾ ਹੈ ਦੇਖੋ ਜ਼ਬਰਦਸਤ ਇਹਨਾ ਜ਼ੋਰ ਦੇ ਨਾਲ ਇਹ ਝੂਠ ਹੈ ਹੁਣ ਇਹ ਇਹ ਨੌਕੜਾ ਪੂਰ ਦਾ ਤੱਕ ਦੇਖੋ ਜੀ ਇਹ ਸਰਪੰਚ ਗੁਰਦੁਆਰੇ ਦਾ ਪੈਸਾ ਖਾਂਦਾ ਸੀਗਾ ਦਾਸ ਸੂਬੇ ਦਾ ਰਿਟਾਇਰ ਆਇਆ ਤੇ ਕਮੇਟੀ ਵੀ ਸਾਰੀ ਸੁਪੇਦਾਰ ਦੇ ਤਕਰੀਬਨ ਆਉਧੇ ਤੋਂ ਆਈ ਹੋਈ ਆ ਜਦੋਂ ਇਹਨਾਂ ਦਾ ਇਹ ਵਿਰੋਧ ਕੀਤਾ ਗਿਆ ਇਹ ਮੇਰਾ ਚਾਚਾ ਹੀ ਲੱਗਦਾ ਇਹਨੇ ਮੈਨੂੰ ਲਾ ਕੇ ਤੇ ਮੈਨੂੰ ਕਹਿੰਦਾ ਕਿ ਪੈਸੇ ਦਿਓ 1 ਲੱਖ ਰੁਪਏ ਦੀ ਮੰਗ ਜਿੱਤਰਾ ਪਹਿਲਾਂ ਕਰਦੇ ਸੀ ਇੱਕ ਇਹ ਚਾਰ ਪੰਜੇ ਮੁੰਡੇ ਆ ਜਿਹੜੇ ਕਹਿੰਦੇ ਇਹਨਾਂ ਨੂੰ ਪੈਸਾ ਲਾ ਕੇ ਆਪਸ ਵਿੱਚ ਆਦਤ ਕਰ ਲੈਂਦੇ ਸੀਗੇ ਤੇ ਸੰਗਤਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਤੇ ਪ੍ਰਧਾਨ ਬਣੇ ਨੇ ਮੈਨੂੰ ਅੱਜ 1.5 ਸਾਲ ਹੋਏ ਹਨ ਸੰਗਤ ਸਾਰੀ ਪਿੰਡ ਦੀ ਮੇਰੇ ਨਾਲ ਹੈ ਤੇ ਇਹ ਜ਼ਬਰਦਸਤੀ ਨਾਲ ਗੁਰਦੁਆਰੇ ਦੀ ਮर्यादा ਨੂੰ ਭੰਗ ਕਰਦਾ ਹੋਇਆ ਗੁਰਦੁਆਰਾ ਵਿੱਚ ਅੱਜ ਅਸੀਂ ਦੀਵਸ ਚੱਲੰਦੇ ਆ ਸਾਰਿਆਂ ਸੰਗਤਾਂ ਬਿਰਾਗ ਮੈਤਰੀਕੇ ਦੇ ਨਾਲ ਕੀਰਤਨ ਕਰਦੇ ਆ ਹਨ ਨਾਮ ਬਾਣੀ ਜਪਦੀਆਂ ਹਨ ਇਹਨੇ ਪਿਛਲੀ ਸ੍ਰੀ ਗੁਰੂ ਗ੍ਰੰਥ ਦੇ ਉੱਤੇ ਵੀ ਜਦੋਂ ਆ ਕੇ ਸੰਗਤਾਂ ਵਿੱਚ ਰੌਲਾ ਪਾਇਆ ਤਾਂ ਸ੍ਰੀ ਗੁਰੂ ਗ੍ਰੰਥ ਸੰਗਤਾਂ ਨੇ ਇਹਨੂੰ ਬਾਹਰ ਕੱਢਿਆ ਦੂਸਰੀ ਸ੍ਰੀ ਗੁਰੂ ਗ੍ਰੰਥ ਤੇ ਵੀ ਇਹੋ ਕੁਝ ਹੋਇਆ ਤੇ ਅੱਜ ਤੀਜਾ ਦਿਨ ਆ ਅੱਜ ਫੇਰ ਇਹ ਲੈ ਕੇ ਆਪਣੇ 4-5 ਬੰਦੇ ਪਰਿਵਾਰ ਦੇ ਮੈਂਬਰਾਂ ਨੇ ਇਹਨਾਂ ਦੇ ਕੋਈ ਸੰਗਤੀ ਰੂਪ ਵਿੱਚ ਪਿੰਡ ਦਾ ਕੋਈ ਬੰਦਾ ਨਹੀਂ ਆ ਤੇ ਜ਼ੋਰ ਤੱਕ ਦੇਣ ਵਾਲਾ ਆ ਕੇ ਗੁਰਦੁਆਰੇ ਵਿੱਚ ਆਪਣਾ ਪ੍ਰਧਾਨ ਚੁਣ ਲਿਆ ਅਸੀਂ ਗੁਰੂ ਦੇ ਨਾਮ 'ਤੇ ਸਿੱਖ ਹੋ ਕੇ ਆਪਣੀ ਪਾਰਟੀ ਨੂੰ ਬਾਹਰ ਲੈ ਕੇ ਆ ਗਏ ਆ ਇਹ ਇਹਨਾਂ ਨੂੰ ਕਹੇ ਵੀ ਤੁਸੀਂ ਗੁਰਦੁਆਰਾ ਸਾਹਿਬ ਨੂੰ ਤਾਲਾ ਮਾਰ ਲਓ ਅਸੀਂ ਆਪਣੇ ਘਰਾਂ ਵਿੱਚ ਹੀ ਜਾਪ ਕਰਕੇ ਆਪਣੇ ਘਰਾਂ ਵਿੱਚ ਹੀ ਨਾਮ ਬਾਣੀ ਬੰਦਗੀ ਕਰਕੇ ਉਸ ਮਾਲਕ ਨੂੰ ਆਪਣੀ ਹਾਜ਼ਰੀ ਪ੍ਰਵਾਨ ਕਰਵਾ ਲਾਂਗੇ ਲੜਾਈ ਝਗੜੇ ਤੋਂ ਬਚਦੇ ਹੋਏ ਅਸੀਂ ਇਹਨਾਂ ਦਾ ਕੋਈ ਬਰੋਧ ਨਹੀਂ ਕੀਤਾ ਉੱਥੇ ਔਰ ਇਹ ਇਸ ਗੁਰਦੁਆਰਾ ਸਾਹਿਬ ਦੇ ਕਾਬਜ ਬਣ ਰਹੇ ਹਨ ਜੀ ਨਾ ਤੁਹਾਡਾ ਮੇਰਾ ਨਾਮ ਹੈ ਸਬੇਦਾਰ ਜਸਬੀਰ ਸਿੰਘ ਔਰ ਮੈਂ ਪਿੰਡ ਘੋਤਪੋਕਰ ਦਾ ਵਾਸੀ ਬਾਬਾ ਹਸਨਾ ਸਿੰਘ ਦੇ ਸੰਦਾ ਹਾਂ ਤੇ ਦੇਖੋ ਅੱਜ ਸਿੱਖ ਕੌਮ ਨੂੰ ਕਿੰਨਾ ਵੱਡਾ ਤਕਾ ਲੱਗ ਰਿਹਾ ਹੈ ਅਸੀਂ ਕੀ ਜਾਲਮਾਂ ਦਾ ਟੱਕਰਾ ਕਰਨਾ ਅੱਜ ਸਾਡੇ ਹੀ ਜਾਲਮ ਹਨ ਪੁਆਇੰਟ ਤੇ ਪੁਆਇੰਟ ਤੇ ਪੁਆਇੰਟ ਦੇ ਬਸ ਜਿਆਦਾ ਨਹੀਂ ਲੜਾਈ ਨਹੀਂ ਪਾਣੀ ਮੈਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਇਹ ਜਿਹੜਾ ਗੁਰੂ ਘਰ ਦਾ ਪ੍ਰਧਾਨ ਹੀ ਅਮਰ ਧਾਰੀ ਜੀ ਸੁਬਜ਼ਾ ਰਿਟਾਇਰਮੈਂਟ ਆਏ ਆ ਫੌਜ ਚ ਇਹ ਬਹੁਤ ਵਧੀਆ ਕਾਰਸ਼ੀਲਾ ਜੂ 1.5 ਤੋਂ ਬਣਿਆ ਬੜਾ ਵਧੀਆ ਕਮਿਟਮੈਂਟ ਚੱਲ ਰਹੀ ਹੈ ਪੂਰੀ ਕਮੇਟੀ ਸਹੀ ਕੰਮ ਕਰ ਰਹੀ ਹੈ ਗੁਰੂ ਘਰ ਦੇ ਵਿੱਚ ਇਹਨਾਂ ਦੇ ਜੋ ਵੀ ਪੈਸਾ ਇਕੱਠਾ ਹੁੰਦਾ ਵਾ ਉਹ ਦੀਆਂ ਆਪਣੀਆਂ ਕਰਾ ਰਹੇ ਆ ਉਹਦੇ ਵਿੱਚ ਇਹਨਾਂ ਨੂੰ ਇਹ ਵੀ ਤਰ੍ਹਾਂ ਹੋ ਗਈ ਐਫਡੀਆ ਕਿਉਂ ਹੋ ਰਹੀਆਂ ਬੈਂਕ ਦੇ ਸਾਨੂੰ ਪੈਸੇ ਕਿਤੇ ਖਰਚਣ ਵਾਸਤੇ ਚਾਹੀਦੇ ਹੁੰਦੇ ਆ ਦੇਖੋ ਗੁਰੂ ਘਰ ਦੀ ਐਫਡੀਆ ਜੇ ਕਿਤੇ ਕੋਈ ਖਰਚਣਾ ਪੈਣਾ ਤੇ ਪ੍ਰਧਾਨ ਸਭ ਹਾਜ਼ਰ 24 ਘੰਟੇ ਰਹਿੰਦੇ ਜਿੱਦੂ ਮਰਜ਼ੀ ਕਰਵਾ ਸਕਦੇ ਨਾਲ ਕਿਹਾ ਕਿਉਂਕਿ ਪਹਿਲਾਂ ਤੂੰ 15 ਦਾ 15 ਸਾਲ ਤੋਂ ਕੋਈ ਵੀ ਪੈਸਾ ਕਮੇਟੀ ਦਾ ਕਿਸੇ ਨਾਲ ਹਿਸਾਬ ਤੌਰ ਤੇ ਨਹੀਂ ਦਿੱਤਾ ਜੋ ਪ੍ਰਧਾਨ ਸਭ ਜੀ ਸੁਖਵਿੰਦਰ ਸਿੰਘ ਜੀ ਲੱਗੇ ਪ੍ਰਧਾਨ ਬਣਾਇਆ ਉਹ ਉਹਦਾ ਕਮੇਟੀ ਦਾ ਪੂਰਾ ਪੈਸੇ ਪੈਸਾ ਹਿਸਾਬ ਦੇ ਰਿਹਾ ਔਰ ਸੰਗਤ ਪੂਰਾ ਇਹਨਾਂ ਤੇ ਵਿਸ਼ਵਾਸ ਕਰ ਰਹੀ ਹੈ ਇਹਨਾਂ ਨੂੰ ਹੀ ਪ੍ਰਧਾਨ ਚਾਹੁੰਦੀ ਹੈ ਇਹਨਾਂ ਨੂੰ ਹੀ ਪ੍ਰਧਾਨ ਜੀ ਮ ਪਿੰਕ ਕੋਤਪੁਰ ਦਾ ਨਿਵਾਸੀ ਹਾਂ ਜੀ ਮੈਂ ਤਕਰੀਬਨ ਪਿਛਲੇ 10 ਸਾਲ ਤੋਂ ਇਹ ਦੇਖਦਾ ਆ ਰਿਹਾ ਕਿ ਜਿੰਨੀਆਂ ਕਮੇਟੀਆਂ ਨੇ ਕੰਮ ਕੀਤਾ ਸਭ ਤੋਂ ਵਧੀਆ ਕਮੇਟੀ ਇਹ ਕੰਮ ਕਰਦੀ ਪਈ ਜੋ ਪ੍ਰੈਜੈਂਟ ਕਮੇਟੀ ਹੈ ਜੋ ਸੁਭਿਦਰ ਜਸਪੀਰ ਸਿੰਘ ਪ੍ਰਧਾਨ ਆ ਜੀ ਗੁਰਦੁਆਰਾ ਸਾਹਿਬ ਦਾ ਬਹੁਤ ਹੀ ਇਮਾਨਦਾਰ ਆ ਔਰ ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰਦਾ ਪਿਆ ਆ ਸੱਚ ਬੋਲਦਾ ਸੱਚ ਬੋਲਣ ਦੀ ਸਜ਼ਾ ਲਾਂਦੇ ਪਏ ਨੇ ਜੀ ੱੱਕਾ ਕਰਦੇ ਪਏ ਨੇ ਜੀ ਕਮੇਟੀ ਬਹੁਤ ਵਧੀਆ ਕੰਮ ਕਰਦੀ ਪਈ ਆ ਚਲੋ ਚਲੋ ਮਾਈਕ ਸਵਾਲ ਪੁੱਛਿਆ ਸਾਰਿਆਂ ਨੂੰ ਮੈਂ ਵੀ ਸੇਖਾਂ ਬੁਰੂ ਦਾ ਸ਼ਿਦੀਪੁਰ ਚੱਲਦਾ ਪਿਆ ਆ ਜੋ ਗੁਰੂ ਦੀ ਗ੍ਰੰਥ ਸਾਹਿਬ ਤੇ ਲਾਗੇ ਹੋਇਆ ਮਾਖੀ ਦੇਖਿਆ ਕੈਮਰੇ ਚ ਕਹਿਦਾ ਕਿ ਉਹ ਸਹੀ ਹੋਇਆ ਗੁਰਦੁਆਰੇ ਦੇ ਅੰਦਰ ਬਿਲਕੁਲ ਬਸਤ ਹੋਇਆ ਜੀ ਐਸਐ ਮਰਿਆਦਾ ਨੂੰ ਕੈਮਰਾ ਰੱਖਦੇ ਹੋਏ ਸੰਗਤ ਜੀ ਅੱਜ ਸਾਰੇ ਗੁਰਦੁਆਰਿਆਂ ਵਿੱਚ ਛੋਟੇ ਸਹਬਜ਼ਾਦੇ ਮਾਤਾ ਗੁਜਰਕੌਰ ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਉਸ ਤੋਂ ਬਾਅਦ ਵੱਡੇ ਸਹਬਜ਼ਾਦੇ ਤੇ ਨਿਕਾ ਸਿੰਘਾਂ ਦੀ ਸ਼ਹੀਦਤ ਲੋਕੀ ਤਾਂ ਥੱਲੇ ਬਿਸਤਰ ਲਾ ਕੇ ਉਹਨਾਂ ਦੇ ਪਿਆਰ ਵਿੱਚ ਨਹੀਂ ਸਰ ਬੰਦਗੀ ਕਰ ਰਹੇ ਹਾਂ ਲੇਕਿਨ ਜਿਹੜਾ ਇਹ ਸਾਹਿਬ ਦੀ ਮਾਰਕੀ ਜੋ ਹੋਇਆ ਮੈਨੂੰ ਦੋਖ ਹੋਇਆ ਮੈਂ ਪੱਤਰਕਾਰ ਹਾਂ ਜੋ ਹੋਇਆ ਕੀ ਸਹੀ ਹੋਇਆ ਇਹ ਬੜਾ ਅਪਰਾਧ ਹੋ ਰਿਹਾ ਜੀ ਗੁਰਦੁਆਰਾ ਵਿੱਚ ਸਿੰਘਾਂ ਨੂੰ ਧੱਕੇ ਮਾਰੀ ਜਾ ਰਿਹਾ ਤਿੰਨ ਮਹੀਨੇ ਤੋਂ ਹੋ ਰਹੀ ਹੈ ਇਹ ਵੀ ਗਲਤ ਉਹ ਵੀ ਗਲਤ ਆ ਮੈਂ ਦੋਵਾਂ ਨੂੰ ਗਲਤ ਕਰਵਾਦਾ ਗੁਰਦੁਆਰਾਂ ਦੇ ਵਿੱਚ ਜਿਨਿਚਕ ਪੰਚਾਇਤ ਦਖਲਦਾਰੀ ਜਾਈਗੀ ਉੱਚ ਤਾਂ ਇਹੇ ਕੰਮ ਹੋਣਾ ਰਾਜਨੀਤੀ ਰਾਜ ਤਾਂ ਕੰਮ ਹੀ ਕੋਈ ਨਹੀਂ ਇੱਥੇ ਉਹਨਾਂ ਦਾ ਪੱਖ ਨਹੀਂ ਕੀ ਹੱਸੇ ਪਰਮੰਦਰ ਸਿੰਘ ਜੀ ਸਾਡਾ ਤਬੜ ਸਰ ਗੁਰਦੁਆਰੇ ਦੇ ਵਿੱਚ ਗੁਰਦੁਆਰ ਸਾਹਿਬ ਨੂੰ ਕੰਪਲੇਨ ਆਈ ਤੇ ਬਾਹਰੋਂ ਬੰਦੇ ਆਏ ਆ ਹਾਂ ਤੇ ਇੱਥੇ ਪਹੁੰਚੋ ਇੱਥੇ ਪਹੁੰਚਿਆ ਕੋਈ ਬਾਹਰੋਂ ਬੰਦਾ ਕੋਈ ਸਰ ਪ੍ਰਧਾਨ ਜੀ ਨੂੰ ਲੈ ਕੇ ਆਪਸ ਦੇ ਵਿੱਚ ਗੁਰਦੁਆਰੇ ਦੇ ਅੰਦਰ ਅੰਦਰ ਹਾਂ ਜੀ ਦੁੱਖ ਹੋਇਆ ਕਿੱਦਾਂ ਦੇਖਦੇ ਹੋ ਚਲੋ ਸਾਡਾ ਦੂਤ ਪਹਿਲਾਂ ਦੁਹਿਆਹੀਂ ਤੇ ਨਹੀਂ ਅਸੀਂ ਮੌਕੇ ਤੇ ਹੁਣ ਆਏ ਆ ਹੁਣ ਤੇ ਸਾਰੀ ਸੰਗਤ ਜਾ ਚੁੱਕੀ ਹੈ ਇੱਥੇ ਹਾਂ ਥੋੜੇ ਬੰਦੇ ਹੈਗੇ ਆ ਬਾਅਦ ਤੁਹਾਡੇ ਨਾਲ ਹਾਂਜੀ ਫਿਰੋਗੇ ਜੀ ਹੁਣ ਅੱਗੇ ਜੋ ਵੀ ਹੋਈ ਹਾਂਜੀ ਹਾਂਜੀ ਜੋ ਕੰਪਲੇਨ ਕਰਨ ਆਪਣਾ ਜੋ ਬੰਦੀ ਕਰ ਵੀ ਕਰਾਂਗੇ ਠੀਕ ਹੈ ਜੀ